ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਸਪੈਸ਼ਲ ਸਕੰਜਵੀ, ਜਿਹਦੇ ਵਾਸਤੇ ਆਪਾਂ ਲਿਆਏ ਹੈਗੇ ਨੇ ਦੋ ਵੱਡੇ ਨਿੰਬੂ ਕੱਟੇ ਨੇ, ਇਹ ਆਪਾਂ ਪੁਦੀਨਾ ਲਿਆ ਹੈ, ਇਹ ਜਿਹੜੀ ਬੂੰਦੀ ਹੁੰਦੀ ਹੈ ਦਹੀਂ ਵਾਲੀ ਉਹ ਲਈ ਹੈ, ਇਹ 4 ਚਮਚ ਖੰਡ ਲਈ ਹੈ, 1.5 ਮੱਗ ਇਹ ਵਾਲਾ ਮੱਗ ਹੈ, 1.5 ਮੱਗ ਇਹਦੇ ਚ ਪਾਣੀ ਪਾ ਲਿਆ ਜੱਗ 'ਚ, ਤੇ ਇਹ ਆਪਾਂ ਕਾਲਾ ਨਮਕ ਲੈ ਲਿਆ, ਇਹ ਕਾਲੀ ਮਿਰਚ ਲੈ ਲਈ। ਇਹਨੂੰ ਸਾਰੇ ਨੂੰ ਇਹਦੇ ਵਿੱਚ ਘੋਲਾਂਗੇ ਹੁਣ। ਹਾਂਜੀ, ਹੁਣ ਆਪਾਂ ਜਿਹੜੀ ਚੀਨੀ ਲਈ ਸੀ 4 ਚਮਚ, ਇਹ ਆਪਾਂ ਐਸੇ ਪਾਣੀ ਵਿੱਚ ਘੋਲਾਂਗੇ। ਤੇ ਇਹਦੇ ਵਿੱਚ ਹੀ ਆਪਾਂ ਕਾਲੀ ਮਿਰਚ ਪਾਵਾਂਗੇ ਜੀ, ਅੱਧਾ ਚਮਚ। ਇਹਦੇ ਵਿੱਚ ਹੀ ਆਪਾਂ ਲੋੜ ਅਨੁਸਾਰ ਆਪਾਂ ਨਮਕ ਪਾਵਾਂਗੇ, ਅੱਧਾ ਕੁ ਚਮਚ ਮਤਲਬ ਕਾਲਾ ਨਮਕ। ਤੇ ਹੁਣ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਨਿੰਬੂ ਵਗੈਰਾ ਦਾ ਰਸ ਸਾਰਾ ਪਾ ਲਿਆ ਤੇ ਇਹ ਮਤਲਬ ਵਿੱਚ ਚੀਨੀ ਵਗੈਰਾ ਪਾ ਲਈ, ਕਾਲੀ ਮਿਰਚ ਪਾ ਲਈ ਤੇ ਕਾਲਾ ਲੂਣ ਵੀ ਪਾ ਲਿਆ ਤੇ ਬਹੁਤ ਹੀ ਸਪੈਸ਼ਲ ਸਕੰਜਵੀ ਬਣੇਗੀ। ਪੀਤੀ ਤਾਂ ਤੁਸੀਂ ਬਹੁਤ ਵਾਰੀ ਹੋਣੀ ਹੈ ਪਹਿਲਾਂ ਵੀ ਸਕੰਜਵੀ, ਪਰ ਇਸ ਤਰ੍ਹਾਂ ਤੁਸੀਂ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਪੀਓ ਤੁਸੀਂ, ਬਹੁਤ ਵਧੀਆ ਲੱਗਦੀ ਹੈ, ਬਹੁਤ ਟੇਸਟੀ ਬਣਦੀ ਹੈ ਇਹ ਸਕੰਜਵੀ ਨਾ। ਹਾਂਜੀ, ਜਿਹੜਾ ਗਲਾਸ ਦੇ ਵਿੱਚ ਆਪਾਂ ਪਾਣੀ ਲਿਆ ਸੀ, ਇਹਦੇ 'ਚ ਆਪਾਂ ਚੀਨੀ ਵਗੈਰਾ ਵੀ ਮਿਕਸ ਕਰ ਲਈ, ਨਿੰਬੂ ਵੀ ਤੇ ਕਾਲੀ ਮਿਰਚ ਤੇ ਨਮਕ, ਇਹਨਾਂ ਨੂੰ ਮਿਕਸ ਕਰ ਲਿਆ। ਤੇ ਇਹ ਹੁਣ ਜਿਹੜਾ 1.5 ਮੱਗ ਜੱਗ ਦੇ ਵਿੱਚ ਪਾਣੀ ਪਾਇਆ, ਹੁਣ ਇਹਦੇ ਵਿੱਚ ਇਹਨੂੰ ਆਪਾਂ ਮਤਲਬ ਪੁਣਨੀ ਦੇ ਨਾਲ ਇਹਨੂੰ ਪੁਣ ਲਵਾਂਗੇ। ਜਿਹੜੇ ਬੀਜ ਵਗੈਰਾ ਸਾਰੇ ਨਾ ਇਹ ਪੁਣਨੀ ਚ ਆ ਜਾਣਗੇ, ਪੁਣ ਕੇ ਸਾਰੇ ਨਿਕਲ ਜਾਣਗੇ। ਆਹ ਦੇਖੋ। ਹਾਂਜੀ, ਜਿਹੜਾ ਆਪਾਂ ਬੂੰਦੀ ਤੇ ਪੁਦੀਨਾ ਲਿਆ ਸੀਗਾ, ਇਹਨੂੰ ਹੁਣ ਜੱਗ ਦੇ ਵਿੱਚ ਹੀ ਆਪਾਂ ਇਹਨੂੰ ਮਿਕਸ ਕਰ ਲੈਣਾ, ਇਹਦੇ ਵਿੱਚ ਹੀ ਪਾ ਲੈਣਾ, ਮਤਲਬ ਕਿ ਬੂੰਦੀ ਵੀ ਤੇ ਪੁਦੀਨਾ ਵੀ। ਹਾਂਜੀ, ਆਪਣੀ ਸਕੰਜਵੀ ਜਿਹੜੀ ਤਿਆਰ ਹੋਈ ਹੈ, ਇਹ ਹੁਣ ਅਸੀਂ ਮੱਗ ਦੇ ਵਿੱਚ ਪਾਵਾਂਗੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਲਾਈਕ ਕਮੈਂਟਸ ਕਰਿਓ, ਦੱਸਿਓ ਵੀ ਤੁਹਾਨੂੰ ਸਾਡੀ ਜਿਹੜੀ ਸਕੰਜਵੀ ਹੈ ਕਿਵੇਂ ਦੀ ਲੱਗੀ ਹੈ। ਹਾਂਜੀ, ਸਕੰਜਵੀ ਆਪਣੀ ਸਰਵ ਕਰਨ ਲਈ ਤਿਆਰ ਹੋ ਗਈ ਹੈ। ਬਹੁਤ ਵਧੀਆ ਤੇ ਬਹੁਤ ਹੀ ਟੇਸਟੀ ਬਣੀ ਹੈ। ਤੁਸੀਂ ਵੀ ਬਣਾਓ, ਟਰਾਈ ਕਰੋ ਤੇ ਮਤਲਬ ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਸਾਡੀ ਜਿਹੜੀ ਸਕੰਜਵੀ ਬਣਾ ਕੇ ਅਸੀਂ ਤੁਹਾਨੂੰ ਦਿਖਾਈ ਹੈ ਕਿਵੇਂ ਦੀ ਲੱਗੀ ਹੈ। Thank you for watching.